ਇੱਕ ਸਾਲ ਦੇ ਵਿੱਚ ਜਿੱਥੇ ਕਣਕ ਅਤੇ ਝੋਨੇ ਦਾ ਸੀਜ਼ਨ ਲੱਗਦਾ ਸੀ, ਪਰ ਹੁਣ ਮੱਕੀ ਦਾ ਸੀਜ਼ਨ ਵੀ ਲੱਗਣ ਲੱਗ ਗਿਆ ਹੈ, ਕਿਉਂਕਿ ਦੇਖੋ ਦਿਖਾਈ ਲੋਕਾਂ ਵੱਲੋਂ ਮੱਕੀ ਲਗਾਈ ਜਾਂਦੀ ਹੈ ਤੇ ਇਸ ਵਾਰ ਵੀ ਮੱਕੀ ਵੱਧ ਚੜ੍ਹ ਕੇ ਕਿਸਾਨਾਂ ਨੇ ਲਗਾਈ ਹੈ। ਗੁਰੂ ਹਰਸਹਾਏ ਮੰਡੀ ਦੇ ਵਿੱਚ ਮੱਕੀ ਦਾ ਜਿਹੜਾ ਸੀਜ਼ਨ ਹੈ, ਕਾਫੀ ਜ਼ੋਰਾਂ ਦੇ ਨਾਲ ਲੱਗ ਰਿਹਾ ਤੇ ਕਿਸਾਨ ਵੀ ਇੱਥੇ ਟਰਾਲੀਆਂ ਭਰ ਭਰ ਕੇ ਜਿਹੜੀ ਮੱਕੀ ਲਿਆ ਰਹੇ ਨੇ। ਸਾਡੇ ਨਾਲ ਇੱਥੇ ਦੇ ਕਿਸਾਨ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਮੱਕੀ ਦੇ ਵਿੱਚ ਕਿੰਨਾ ਕੁ ਫਾਇਦਾ ਹੈ, ਮੱਕੀ ਦੇ ਕੀ ਰੇਟ ਮਿਲ ਰਿਹਾ ਹੈ ਔਰ ਕਿੰਨੀ ਕੁ ਫਸਲ ਜਿਹੜੀ ਮੱਕੀ ਦੀ ਪੈਦਾਵਾਰ ਹੋ ਜਾਂਦੀ ਹੈ। ਅੰਕਲ ਜੀ, ਕਿੰਨਾ ਕੁ ਜਿਹੜਾ ਇੱਕ ਫਸਲ ਇੱਕ ਕਿੱਲੇ ਦੇ ਵਿੱਚ ਮੱਕੀ ਦੀ ਜਿਹੜੀ ਫਸਲ ਪੈਦਾਵਾਰ ਹੁੰਦੀ ਹੈ ਜੀ?
ਹਾਂਜੀ। ਮੱਕੀ ਦੀ ਫਸਲ ਦੋ ਤਿੰਨ ਰਕਮਾਂ ਹੈ।
ਜੀ।
50, 60 ਤੋਂ ਲੈ ਕੇ 80 ਤੱਕ ਹੋ ਜਾਂਦੀ ਹੈ, 80।
ਬੀਜ ਤੇ ਡਿਪੈਂਡ ਕਰਦਾ ਹੈ।
ਹਾਂ, ਬੀਜ ਇੱਕ ਅਗੇਤਰਾ ਲੱਗਾ ਹੋਊਗਾ, ਇੱਕ ਆਲੂ ਚੁੱਕ ਕੇ ਲੱਗਾ ਹੋਊਗਾ ਤੇ ਇੱਕ ਬਾਅਦ ਚ ਮਟਰ ਚੁੱਕ ਕੇ ਲੱਗਾ ਹੋਊਗਾ। ਮਟਰ ਵਾਲਾ ਰੇਟ ਘੱਟ ਦਿੰਦਾ।
ਨਹੀਂ, ਕਿੰਨੇ ਮਣ ਨਿਕਲਦੀ ਹੈ ਇੱਕ ਕਿੱਲੇ ਚੋਂ?
ਤੂੰ ਬਣਾ ਲਾ ਕੁਆਂਟਲਾਂ ਦਾ ਹਿਸਾਬ ਤੂੰ, 60 ਕੁ, ਅਸੀਂ ਤੇ ਉਸ ਹਿਸਾਬ ਨਾਲ ਗਿਣਦੇ, ਜੇ ਮਤਲਬ ਗਿੱਲੀ ਨੂੰ ਵਿਕ ਗਈ, 60,000 ਰੁਪਈਆ ਹੋਇਆ, ਕੋਈ 80 ਹੋ ਜਾਂਦਾ, ਕੋਈ 70 ਹੋ ਜਾਂਦਾ। ਕੋਈ ਰੇਟ ਦੇ ਗਿਣ ਲਾ ਜਾਂ ਸੁੱਕੀ ਦੇ ਪਾਏ, ਇੰਨਾ ਕੁ ਆਉਂਦਾ।
ਕਿੰਨੀ ਕੁ ਬਚਤ ਹੋ ਜਾਂਦੀ ਹੈ ਅਗਰ ਕਿਸੇ ਕਿਸਾਨ ਨੇ ਮੱਕੀ ਬੀਜਣੀ ਹੋਵੇ ਤਾਂ ਮੱਕੀ ਬੀਜ ਕੇ ਉਹ ਕਿੱਲੇ ਦੇ ਵਿੱਚੋਂ ਕਿੰਨਾ ਕੁ ਮੁਨਾਫਾ ਕਮਾ ਸਕਦਾ ਹੈ?
ਮੈਂ ਤੇ ਦੋਨੇ ਹੀ ਦੱਸਾਂ, ਕਈ ਵਾਰ ਆਲੂ ਚੰਗਾ ਰਹਿ ਜਾਂਦਾ। ਆਲੂ ਮੰਦਾ ਰਹਿ ਗਿਆ ਤੇ ਮੱਕੀ ਦੇ ਆ ਕੇ ਕੁਛ ਹੋਣਾ ਹੈ। ਜੇ 80,000 ਦੀ ਹੋਈ ਹੈ, 70,000 ਦੀ ਹੋਈ, ਇਹ ਤੇ 15,000 ਰੁਪਈਆ ਖਰਚਾ ਆ ਜਾਂਦਾ ਕਿੱਲੇ ਤੇ। ਬਾਕੀ 60-65,000 ਰੁਪਈਆ ਜੇ ਸਹੀ ਹੋ ਜੇ ਤਾਂ।
ਜੇ ਅਗਰ ਮੰਨ ਕੇ ਚਲੋ ਕਿਸਾਨ ਹੁਣ ਮੱਕੀ ਬੀਜ ਰਹੇ ਨੇ ਤੇ ਸਰਕਾਰ ਵੱਲੋਂ ਮੱਕੀ ਖਰੀਦੀ ਜਾ ਰਹੀ ਹੈ ਜਾਂ ਕੋਈ ਪ੍ਰਾਈਵੇਟ ਏਜੰਸੀਆਂ ਖਰੀਦ ਰਹੀਆਂ ਨੇ?
ਬਸ ਇਹ ਸਾਡੇ ਤੇ ਇੱਥੇ ਆੜ੍ਹਤੀਏ ਖਰੀਦੀ ਜਾਂਦੇ ਆ।
ਪੂਰਾ ਰੇਟ ਮਿਲਦਾ ਤੁਹਾਨੂੰ ਫਸਲ ਦਾ?
ਪੂਰਾ ਤਾਂ 2400 ਕਿੰਨੇ ਰੁਪਈਏ ਸੁਣਦੇ ਆ। ਤੇ ਮਿਲਦਾ ਸਾਨੂੰ 2000, 2100 ਹੋ ਜੂ, ਸਾਢੇ ਮਤਲਬ 2050 ਹੋ ਜਾਣਗੇ। 1000 ਤੋਂ ਲੈ ਕੇ।
1000 ਗਿੱਲੀ ਦਾ ਹੈ?
1000 ਗਿੱਲੀ ਦਾ।
ਮਤਲਬ 1000, 1200 ਰੁਪਏ ਗਿੱਲੀ ਦਾ ਹੈ ਤੇ 2000, 2100 ਰੁਪਈਆ ਸੁੱਕੀ ਦਾ।
ਸੁੱਕੀ ਦਾ। ਕੱਲ੍ਹ ਮੇਰੇ ਨਾਲ 1350 ਦੀ ਕਿਸੇ ਗੱਲ ਕੀਤੀ ਸੀ, ਜਲਾਲਾਬਾਦ ਦਾ ਬੰਦਾ ਸੀ। ਸੈਂਪਲ ਵਿਖਾ ਕੇ ਆਏ ਆ, ਜੋ ਦੇਣ ਗਏ ਤੇ ਆਂਹਦਾ ਮੈਂ 1000 ਨੂੰ ਲੈਣਾ। ਅੱਛਾ। ਕੀ ਕਰੇਗਾ ਬੰਦਾ?
ਮਤਲਬ ਅਗਰ ਕੋਈ ਕਿਸਾਨ ਭਰਾ ਮੱਕੀ ਬੀਜਣੀ ਚਾਹੁੰਦਾ ਹੈ, ਉਹਨੂੰ ਕੀ ਸਲਾਹ ਦੇਣੀ ਚਾਹੁੰਦੇ ਹੋ ਕਿ ਮੱਕੀ ਬੀਜਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ?
ਇਹ ਤੇ ਜਿਹੜਾ ਕੋਈ ਮਟਰ ਲਾਉਂਦਾ ਹੈ, ਆਲੂ ਲਾਉਂਦਾ, ਉਹ ਤੇ ਬੀਜੇਗਾ। ਆਪਣੇ ਕਹਿਣ ਦੀ ਤੇ ਲੋੜ ਹੀ ਨਹੀਂ। ਉਹਨਾਂ ਨੂੰ ਹੋਰ ਤਿੰਨ ਫਸਲਾਂ ਇਸੇ ਕਰਕੇ ਹੋਣੀਆਂ। ਕਈ ਵਾਰ ਆਲੂ ਵੀ ਫਾਇਦਾ ਦੇ ਜਾਂਦਾ ਹੈ, ਮੱਕੀ ਵੀ ਦੇ ਜਾਂਦੀ ਹੈ। ਤੇ ਕਈ ਵਾਰ ਆਲੂ ਮਰ ਜਾਂਦਾ, ਮੱਕੀ ਦੇ ਨਾਲ ਤਕਰੀਬਨ ਦੇ ਹੀ ਜਾਂਦੀ ਹੈ।
ਇਸ ਵਾਰ ਕਿੰਨੇ ਕੁ ਤੁਹਾਨੂੰ ਲੱਗਦਾ ਕਿ ਰਕਬਾ, ਆਪਣੇ ਗੁਰੂ ਹਰਸਹਾਏ ਹਲਕੇ ਦੀ ਗੱਲ ਕਰ ਲਈਏ ਤੇ ਕਿੰਨਾ ਕੁ ਰਕਬਾ ਬੀਜਿਆ ਹੋਣਾ ਲੋਕਾਂ ਨੇ ਮੱਕੀ ਦਾ?
ਰਕਬਾ ਮੈਂ ਆਪਦੇ ਪਿੰਡ ਦੀ ਗੱਲ ਕਰ ਲਾਂ, ਮੇਰੇ ਖਿਆਲ 100 ਕਿੱਲੇ ਤਾਂ ਸਾਡੇ ਪਿੰਡ ਉੱਪਰ ਹੀ ਹੋਏਗਾ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਗੁੱਦਰ ਢੰਡੀ।
ਗੁੱਦਰ ਢੰਡੀ ਦੇ ਵਿੱਚ 100 ਕਿੱਲਾ ਮੱਕੀ ਦਾ ਬੀਜਿਆ ਕਿਸਾਨਾਂ ਨੇ?
ਹਾਂ, ਕਿੱਲਾ, 100 ਕਿੱਲਾ ਹੋਊਗਾ। ਲਾਲਚੀਆਂ 'ਚ ਜ਼ਿਆਦਾ ਹੈ। ਉਥੋਂ ਦਾ ਨਹੀਂ ਮੈਂ ਕਹਿ ਸਕਦਾ 500 ਕਿੱਲਾ ਹੈ, 1000 ਕਿੱਲਾ ਹੈ, ਉਹ ਸਾਡਾ 1000 ਕਿੱਲੇ ਤੋਂ ਜ਼ਿਆਦਾ ਹੈ।
ਨਹੀਂ, ਇਹ ਹੁਣ ਹੀ ਲੋਕਾਂ ਵਿੱਚ ਵਧੀ ਹੈ, ਰੁਝਾਨ ਵਧਿਆ ਕਿ ਪਹਿਲਾਂ ਵੀ ਬੀਜਦੇ ਸੀ?
ਨਹੀਂ, ਬਾਅਦ ਇਹ ਲੋਕੀ ਤਾਂ ਪਹਿਲਾਂ ਹੀ ਬੀਜਦੇ ਸੀ, ਥੋੜੇ ਹੋਣ ਲੱਗੇ ਆ। ਜਿਵੇਂ ਸਾਨੂੰ ਅਸੀਂ ਪਰ ਬੀਜੀ ਆ, ਐਰਕਾਂ ਬੀਜੀ ਆ, ਮਟਰ ਬੀਜੇ ਸੀ, ਮਟਰ ਤੋਂ ਬਾਅਦ ਮੱਕੀ ਲਾਈ। ਤੇ ਬਹੁਤਿਆਂ ਦਾ ਸਾਡੇ ਇਹੋ ਹੀ ਆਲੂ ਲਾਉਂਦੇ ਆ ਤੇ ਮੱਕੀ। ਸਾਡੀ ਪੈਲੀ 'ਚ ਆਲੂ ਹੁੰਦੇ ਨਹੀਂ ਗੇ।
ਇਹ MSP ਦੇ ਵਿੱਚ ਇਹਦਾ ਹੈ ਕੋਈ ਰੇਟ ਤੈਅ?
ਹੈ ਆ।
ਕਿੰਨਾ ਰੇਟ ਤੈਅ ਹੈ ਜੀ?
2400 ਤੋਂ ਕੁਛ ਰੁਪਈਏ ਦੱਸਦੇ, ਪਤਾ ਨਹੀਂ 50 ਹੀ ਕਿ 40 ਕਿ 23।
ਠੀਕ ਹੈ।
2400 ਤੋਂ ਉੱਪਰ ਆ ਪੈਸੇ, ਰੁਪਈਏ ਆ ਕੋਈ।
ਪਰ ਉਹ ਮਿਲਦਾ ਨਹੀਂ।
ਤੇਰੇ ਸਾਹਮਣੇ ਹੀ ਆ। ਕੋਈ 21.5 ਕਹਿਣ, 20.5 ਕਹਿਣ ਡਿਆ, ਕੋਈ 21 ਕਹਿਣ ਡਿਆ, ਬਸ ਖਰਚਾ।
ਖੱਜਲ ਖੁਆਰੀ ਤਾਂ ਨਹੀਂ ਹੁੰਦੀ, ਅਗਰ ਪ੍ਰਾਈਵੇਟ ਬੰਦਾ ਖਰੀਦਦਾ ਹੈ, ਕੋਈ ਖੱਜਲ ਖੁਆਰੀ ਕਿਸੇ ਤਰ੍ਹਾਂ ਦੀ?
ਇਹਦੇ 'ਚ ਖੱਜਲ ਖਰਾਬੀ ਕੋਈ ਨਹੀਂ ਗੀ, ਰੇਟ ਹੀ ਵੱਧ ਘੱਟ ਆ। ਖੱਜਲ ਖਰਾਬੀ ਨਹੀਂ ਇਹਦੇ 'ਚ।
ਇਹ ਤੁਹਾਡੀ ਫਸਲ ਕਦੋਂ ਤੱਕ ਤੁਹਾਡੀ ਹੈ? ਅਗਰ ਕੋਈ ਬਾਰਿਸ਼ ਹੁਣ ਹੋ ਜਾਂਦੀ ਹੈ ਜਾਂ ਮੌਸਮ ਖਰਾਬ ਹੋ ਜਾਂਦਾ ਹੈ, ਅਗਰ ਪ੍ਰਾਈਵੇਟ ਕਿਸੇ ਬੰਦੇ ਨੇ ਖਰੀਦ ਲਈ ਤੇ ਕਿੰਨੇ ਘੰਟੇ ਬਾਅਦ ਤੁਸੀਂ ਵੀ ਅਗਰ ਪੇਮੈਂਟ ਲੈ ਲਈ ਤਾਂ ਨਾਲ ਦੀ ਨਾਲ ਉਹਦੀ ਫਸਲ?
ਨਹੀਂ, ਪੇਮੈਂਟ ਤਾਂ ਨਗਦੀ ਆ। ਕਈ ਤੇ 1000 ਕੱਟ ਕੇ ਦੇ ਦਿੰਦੇ ਆ ਰੁਪਈਆ ਸੈਂਕੜਾ, ਕਈ ਲਿਆ ਜਾਵੇ ਤਾਂ ਉਵੇਂ ਦੇ ਦਿੰਦੇ ਆ। ਪੇਮੈਂਟ ਦੀ ਇਹਦੀ ਕੋਈ ਨਹੀਂ। ਵਪਾਰੀ ਦੇ ਮਤਲਬ ਆੜ੍ਹਤੀਏ ਖਰੀਦਦੇ ਆ, ਵਪਾਰੀ ਗੱਲਾਂ ਤੋਂ, ਛੋਟੇ ਵਪਾਰੀ ਹੈ, ਵੱਡਾ ਵਪਾਰੀ ਨਹੀਂ।
ਠੀਕ। ਬਿਲਕੁਲ ਤਸਵੀਰ ਹੈ ਜਿਹੜੀ ਗੁਰੂ ਹਰਸਹਾਏ ਦੀ, ਕਾਫੀ ਮੱਕੀ ਜਿਹੜੀ ਇੱਥੇ ਆ ਚੁੱਕੀ ਹੈ ਤੇ ਲੋਕਾਂ ਵੱਲੋਂ ਜਿਹੜੀ ਮੱਕੀ ਲਿਆਂਦੀ ਜਾ ਰਹੀ ਹੈ, ਕੁਛ ਰੇਟ ਉਹਦਾ 1000 ਤੋਂ ਲੈ ਕੇ 1200 ਰੁਪਏ, 1300 ਰੁਪਏ ਤੱਕ ਗਿੱਲੀ ਮੱਕੀ ਦਾ ਕੀਤਾ ਜਾ ਰਿਹਾ ਤੇ 2000 ਤੋਂ 2100 ਰੁਪਏ ਤੱਕ ਜਿਹੜੀ ਕੀ ਹੈ, ਜਿਹੜੀ ਸੁੱਕੀ ਮੱਕੀ ਦਾ ਰੇਟ ਨਿਰਧਾਰਤ ਹੋਇਆ ਹੈ। ਕਿਉਂਕਿ ਜਿੰਨੀ ਵੀ ਮੱਕੀ ਇੱਥੇ ਆਈ ਹੈ, ਕਰੀਬ ਸਾਰੇ ਹੀ ਪ੍ਰਾਈਵੇਟ ਏਜੰਸੀਆਂ ਜਿਹੜੀਆਂ ਖਰੀਦ ਰਹੀਆਂ ਨੇ, ਉਹ ਪ੍ਰਾਈਵੇਟ ਏਜੰਸੀਆਂ ਵੱਲੋਂ ਕਿਸ ਤਰੀਕੇ ਦੇ ਨਾਲ ਰੇਟ ਨਿਰਧਾਰਤ ਕੀਤਾ ਜਾਂਦਾ ਹੈ, ਇਸ ਬਾਰੇ ਕੋਈ ਚਰਚਾ ਨਹੀਂ ਹੈ ਦਿਮਾਗ ਦੇ ਵਿੱਚ। ਸਾਡੇ ਵੀ ਅਜਿਹੀ ਗੱਲ ਨਹੀਂ ਹੈ ਕਿ ਉਹ ਕਿਸ ਹਿਸਾਬ ਨਾਲ ਜਿਹੜਾ ਰੇਟ ਨਿਰਧਾਰਤ ਕਰਦੇ ਆ। ਪਰ ਕਿਸਾਨਾਂ ਦੇ ਵਿੱਚ ਵੀ ਇੱਕੋ ਗੱਲ ਹੈ ਕਿ MSP ਅਗਰ 2400 ਰੁਪਏ, 2400 ਰੁਪਏ ਅਗਰ MSP ਦਾ ਰੇਟ ਨਿਰਧਾਰਤ ਹੈ, ਤਾਂ ਸਾਡੀ ਫਸਲ ਵੀ ਇੰਨੀ ਹੀ ਪੇਮੈਂਟ ਤੇ ਖਰੀਦਣੀ ਚਾਹੀਦੀ ਹੈ, ਇੰਨੇ ਹੀ ਪੈਸੇ ਤੇ ਖਰੀਦਣੀ ਚਾਹੀਦੀ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.